ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਜਰਸੀਆਂ ਤੁਹਾਨੂੰ ਦਿਖਾਵਾਂਗੇ ਤੇ ਚਾਰੇ ਸੂਈਆਂ ਤੁਹਾਨੂੰ ਦਿਖਾਉਣੀਆਂ ਵਾ, ਕਰੋਸ 'ਚ ਤੁਹਾਨੂੰ ਦਿਖਾਉਣੀਆਂ ਵਾ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਆਪਣੇ ਸੁਣਾਓ ਜੀ।
ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9592628977।
ਅੱਜ ਚਾਰ ਤੇ ਚਾਰੇ ਸੂਈਆਂ?
ਅੱਜ ਚੌਵੇਂ ਸੂਈਆਂ ਵੀਰ ਜੀ।
ਠੀਕ ਹੈ ਜੀ।
ਅੱਜ ਤੇ ਗਿਫਟ ਹੀ ਹੈ। ਅੱਜ ਤੇ ਲੈਣ ਲੈਣ ਕਰਨਾ ਬਸ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਤੇ।
ਠੀਕ ਹੈ, ਛੋਟੇ ਛੋਟੇ ਰੇਟ ਠੀਕ ਹੈ। ਤੇ ਆ ਜਿਹੜੀ ਆ ਪਹਿਲੇ ਨੰਬਰ ਤੇ ਆ, ਕਿੰਨਵਾਂ ਸੂਆ ਸੂਈ ਜੇ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਸਰਾ ਸੂਆ ਸੂਈ।
ਇਹਨੂੰ ਸੂਈ ਨੂੰ ਅੱਜ 12 13 14 ਦਿਨ ਹੋ ਗਏ ਆ।
ਠੀਕ ਆ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਇਹ ਕੋਈ 10 ਲੀਟਰ ਹੋਊਗਾ ਤਿਆਰ, ਜਿਹੜਾ ਲੀਟਰ ਵਾਲਾ।
ਤਿਆਰ ਆ।
ਖਾਲਾ ਭਾਵੇਂ 15 ਦਾ ਕਰਾ ਲੇ, ਭਾਵੇਂ 16 ਦਾ ਕਰਾ ਲੇ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਦੁੱਧ 18 19 ਕਿਲੋ ਕਰ ਦੂਗਾ, ਇਹ ਹੋਰ ਵਾਧੂ 2-3 ਕਿਲੋ।
ਅੱਛਾ, ਮਤਲਬ ਕਿ ਅੱਛਾ,
ਇਹ ਹੋਰ ਵਾਧੂਗੀ ਅਜੇ। ਅਜੇ ਮਤਲਬ ਵੀ ਸੇਵਾ ਨਹੀਂ, ਨਾਰਮਲ ਘਰੋਂ ਆਈ ਆ, ਅਜੇ ਵਾਧੂਗੀ ਗਾਂ।
ਠੀਕ ਆ। ਤੇ ਹੁਣ ਚਲੋ ਮੌਕੇ ਤੇ ਜਿਹੜਾ 10 ਲੀਟਰ ਆ।
ਹੁਣ ਮੌਕੇ ਤੇ ਜਿਹੜਾ ਬਣਾ ਦੇਣਾ 10 ਲੀਟਰ, ਲੀਟਰ ਵਾਲਾ ਇਹ ਠੰਡਾ ਕਰਕੇ ਦੁੱਧ ਜੀ।
ਠੀਕ ਹੈ। ਗਾੜੀ ਜਾ ਕੋ ਸਾਂਭ ਕਰੂਗਾ ਤੇ ਆਪੇ ਵਧਾ ਲੂਗਾ। ਅੱਜ ਲਾਇਆ ਜੀ।
ਬਾਕੀ ਹੈ ਜੀ ਠੰਡੀ ਤੇ ਜਿਸ ਤਰ੍ਹਾਂ ਕੋਈ ਮੱਝੇ ਨੂੰ ਤੇ
ਠੀਕ ਹੈ ਜੀ। ਬਾਕੀ ਉਸ ਤਰ੍ਹਾਂ ਇਹ ਆ ਵੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਹੈ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ।
ਧਾਰਾਂ ਮਰਾ ਦਈਏ ਜੀ।
ਦਿਖਾ ਦਿਓ। ਤੇ ਆਹ ਬੱਚਾ ਜਿਹੜਾ ਛੱਡਤਾ।
ਪਸਨਾ ਦੇ
ਠੀਕ ਹੈ ਜੀ। ਤੇ ਆਹ ਦੇਖ ਸਕਦੇ, ਬਾਕੀ ਥਣ ਪਸਮਾ ਕੇ ਵਧੀਆ ਤਿਆਰ ਕਰਦੀ ਹੈ ਤੇ ਮਿਲਕ ਵੇਨ ਵੀ ਚੰਗੀ ਲੱਗੀ। ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ, ਬਸ ਖੜੇ ਕੋਈ ਸਾਂਭ ਵਾਲਾ। ਤੇ ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ ਤੇ ਇਹਨਾਂ ਨੂੰ ਨਾ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ ਪਰਵਾਹ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 50 ਨਾ ਕਰਨਾ,
ਨਹੀਂ, 50 ਤੇ ਫਿਰ ਜ਼ਿਆਦਾ ਜੇ।
ਕਰਾ ਲਓ ਜਿੰਨਾ ਕਰਾਉਣਾ ਮੰਨ ਲਓ।
ਕਿੰਨੇ ਦੀ ਆਪ ਹੀ ਕਰੋ ਜੈਸ ਨਾ।
ਜੈਸ ਨੋ ਕਰਦੀ ਹੈ ਜੀ, 45 ਦੀ ਦੇ ਦਈਏ।
45 ਜਾਂ ਕਰ ਦਈਏ ਕੋ।
ਇਹਦੀ ਦੇ ਚੰਗੀ ਦਾ ਜਿਹੜੀ 42,000 ਦੀ ਦੇ ਦਾਂਗੇ।
42,000 ਦੀ।
42। ਬਾਕੀ ਦੁੱਧ 10 ਲੀਟਰ ਬਣਾ ਕੇ ਦੇਵਾਂਗੇ, ਮਖਾਲਾ ਜਿਹੜਾ ਹੋਊਗਾ 15 ਕਿਲੋ ਦਾ ਹੋਊਗਾ।
ਠੀਕ ਹੈ। ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਹੁਣ ਜਿਹੜੀ ਆ ਗਈ ਇਸ ਤੋਂ ਬਾਅਦ ਦੂਸਰੇ ਨੰਬਰ ਤੇ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਛੇਵਾਂ ਸੱਤਵਾਂ ਦਿਨ ਜੀ।
ਠੀਕ ਆ।
ਹਾਂਜੀ, ਇਹ ਵੀ ਠੰਡੀ ਧੀਰੀ।
ਤੇ ਇਹਦੇ ਮਗਰ ਵੱਛਾ ਜੇ?
ਵੱਛੀ ਇਹਦੇ ਮਗਰ ਵੱਛੀ ਜੀ।
ਅੱਛਾ,
ਵੱਛਾ ਜੀ। ਵੱਛਾ ਕਿ ਵੱਛੀ? ਵੱਛਾ ਇਹਦੇ ਮਗਰ।
ਇਹਦੇ ਮਗਰ ਵੱਛਾ ਹੀ ਆ ਜਿਹੜਾ।
ਹਾਂਜੀ।
ਤੇ ਹੈਗੀ ਇਹ ਵੀ ਠੰਡੀ ਧੀਰੀ ਆ ਜਿਹੜੀ। ਤੇ ਇਹਦੇ ਕੋਲ ਕਿੰਨਾ ਕੁ ਦੁੱਧ ਤਿਆਰ ਆ?
ਇਹਦੇ ਕੋਲ ਦੁੱਧ ਜਿਹੜਾ 10 ਕਿਲੋ ਤਿਆਰ ਹੋਊਗਾ ਜੀ, ਤਿਆਰ ਹੈ।
ਤਿਆਰ ਆ। ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਵਿੱਚ 15-14 ਕਿਲੋ ਕਰ ਦੂਗਾ ਜੀ। ਅਜੇ ਸੂਈ ਨੂੰ ਸਾਰੇ 6-7 ਦਿਨ ਹੋਏ ਆ ਜੀ।
ਤੋਰ ਦੋ ਫਿਰ। ਠੀਕ ਹੈ ਜੀ। ਬਾਕੀ ਥਣ ਇਹਦੇ ਕੋਲ ਵੀ ਬੜੇ ਕਮਾਲ ਦਾ ਲੱਗਾ ਵਾ। ਬਾਕੀ ਤਾਜ਼ੀਆਂ ਸੂਈਆਂ ਵਾ, ਬੱਚਿਆਂ ਦਾ ਥੋੜਾ ਜਿਹਾ ਵੱਧ ਕਰਦੀਆਂ, ਤਾਂ ਹੀ ਅੰਦਰ ਨੂੰ ਥੋੜੀ ਜਾਣ ਦੀ ਚਾਲ ਤੇਜ਼ ਹੀ ਆ ਇਹਨਾਂ ਨੂੰ। ਤੇ
ਠੰਡੀ ਧੀਰੀ
ਇਹਦਾ ਕਿੰਨਾ ਕੁ ਮੁੱਲ ਰੱਖ ਦਈਏ?
ਇਹਦਾ ਹੁਣ 50 ਕਰ ਲਈਏ
ਨਹੀਂ, 50 ਤੇ ਫਿਰ ਜ਼ਿਆਦਾ ਜੀ।
ਹੈ
ਤੁਸੀਂ ਕਹਿੰਦੇ ਸੀ ਅੱਜ ਦੇਣ ਲੈਣ ਵਾਲੇ ਕਰਨੇ ਆ, ਤੇ ਤੁਸੀਂ
ਦੇ ਲੈਣ 45 ਦੀ ਦੇ ਦਈਏ, 40,000 ਦੀ ਦੇ ਦਾਂਗੇ।
ਕਰ ਦਈਏ ਵਿੱਚ ਮਾਨਤਾਨ ਹੋਰ। ਅੱਛਾ, 40,000 ਦੀ।
ਬਾਕੀ ਫੋਨ ਲਾਵੇ ਹੋਰ ਮਾਨਤਾਨ ਤਾਂ ਕਰ ਦਾਂਗੇ,
ਅੱਛਾ, ਛੋਟ।
40,000 ਦੀ
ਪਤਾ ਨਹੀਂ ਹੋਏ ਕਿੱਥੇ ਜਾਣੀ, ਕੋਈ ਫੋਨ ਲਾਵੇ ਖੁੱਲਾ ਹੀ ਹੋਊਗਾ ਜੀ।
ਅੱਛਾ, ਖੁੱਲਾ ਕਰ ਦੋਗੇ ਮਾਨਤਾਨ ਕੇ?
ਜੈਸ ਦਾਂਗੇ 40,000 ਦੀ, ਜਿਹੜੀ ਗੱਲ ਆ।
ਅੱਛਾ।
ਉਹ ਵੈੜ ਨਾਲ ਪਰਲੇ ਬੰਨੇ ਜਰਸੀ ਵੈੜ ਆ, ਵੱਛੀ ਮਗਰ ਆ।
ਹਾਂਜੀ। ਅੱਛਾ।
ਜੇ ਕੋਈ ਭੈਣ ਭਰਾ ਕੋਈ ਦੂਰੋਂ ਆਵੇ ਤੇ 35 ਦੇ ਭਾਅ ਨਾਲ ਦੇ ਦਾਂਗੇ ਦੋਵੇਂ।
ਅੱਛਾ।
ਜੋੜਾ ਪਾ ਦਾਂਗੇ ਜੀ।
ਆਹੋ, ਵੱਛੀ ਪਹਿਲਾਂ ਵੱਛੀ ਪਰਲੇ ਬੰਨੇ।
ਅੱਛਾ, ਜੋੜਾ 35 35 ਦੇ ਹਿਸਾਬ ਨਾਲ।
ਹਾਂਜੀ, ਤਾਂ 35 ਦੇ ਭਾਅ ਨਾਲ ਦੇ ਦਾਂਗੇ, ਉਹਦੇ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ।
ਹਾਂਜੀ, ਆਪਾਂ ਦੇ ਜਾਵੇ ਤੇ ਜਾਵੇ।
ਪਰੇ
ਠੀਕ ਹੈ ਜੀ। ਚਲੋ ਜੀ, ਉਹ ਵਿਖਾਉਣੀ ਆ ਆਪਾਂ ਤੁਹਾਨੂੰ। ਬਾਕੀ ਆਹ ਦੇਖ ਸਕਦੇ ਹਵਾਨਾ ਬੜਾ ਸਫਾਈ ਜੇ ਇਹਦਾ ਵੀ ਥੱਲੇ। ਤੇ ਹੁਣ
ਉਹ ਲਾਲ ਵੈੜ ਹੈ ਜਿਹੜੀ।
ਤੇ ਪਹਿਲਾਂ ਤੁਹਾਨੂੰ ਆਹ ਦਿਖਾ ਦਈਏ, ਇਹਦੀ ਉਹਨਾਂ ਨੇ ਗੱਲ ਕੀਤੀ ਹੈ, ਤੁਹਾਨੂੰ ਐਂਡ ਤੇ ਦਿਖਾਵਾਂਗੇ।
ਇਹਦੇ ਕੋਲ ਦੁੱਧ ਜਿਹੜਾ ਹੋਊਗਾ ਵੀਰ ਜੀ 12 ਕਿਲੋ ਹੋਊਗਾ ਤਿਆਰ ਜਿਹੜਾ ਬਣਾ ਦੇਣਾ।
ਤਿਆਰ ਜਿਹੜਾ। ਅੱਛਾ।
ਬਾਕੀ ਦਹਾਂ ਦੀ ਭਾਵੇਂ ਕੋਈ ਧਾਰ ਹੋਣਾ ਮਾਰੇ, ਭਾਵੇਂ ਜੇ ਫੋਨ ਤੇ ਕਿਸੇ ਨੇ ਮੰਗਾਉਣੀ ਹੋਵੇ ਤਾਂ ਪਹੁੰਚ ਜੂਗਾ ਜੀ।
ਹਾਂਜੀ।
ਹਾਂਜੀ, ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀ 14-15 ਕਿਲੋ ਕਰ ਜੂ ਨਾਰਮਲ ਸੇਵਾ ਦੇ, ਆਰਾਮ ਨਾਲ ਚਵਾਈ ਜਾਊ।
ਤੋਰ ਦੋ ਫਿਰ ਇਹਨੂੰ। ਇਹਦੇ ਮਗਰ ਵੀ ਵੱਛਾ ਹੀ ਆ ਅੱਜ, ਅੱਜ ਜ਼ਿਆਦਾ ਵੱਛੇ ਹੀ ਆ। ਬਾਕੀ ਇਹ ਵੀ ਫਿਕਸ ਜੇ ਹਵਾਨੇ ਦੀ ਆ ਜਿਹੜੀ।
ਠੀਕ ਹੈ।
ਆ ਲੈ ਵੀਰ ਜੀ। ਬਾਕੀ ਜਿਹੜੇ ਵੀ ਕਿਸੇ ਦੇ ਕੋਈ ਪਸੰਦ ਆਉਂਦੀ ਹੈ, ਕਦੇ ਕੋਈ ਫੋਨ ਜ਼ਰੂਰ ਲਾਵੇ। ਮਾਨਤਾਨ ਜਿਹੜਾ ਸਾਰੀਆਂ 'ਚ ਖੁੱਲਾ ਹੀ ਹੋਊਗਾ ਕਹਿੰਦੇ।
ਆਹੋ,
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਤੇ ਹੈਗੀ ਇਹ ਵੀ ਠੰਡੀ ਧੀਰੀ ਆ। ਮਿਲਕ ਵੇਨ ਵੀ ਚੰਗੀ ਆ ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ। ਤੇ ਇਹਦਾ ਫਿਰ ਮੁੱਲ?
ਇਹ 45 ਦੀ ਨਾ ਦੇ ਦਈਏ।
ਨਹੀਂ, 45 ਦੀ ਨਾ ਦਈਏ।
ਇਹ ਵੀ ਜੀ 40,000 ਦੀ ਦੇ ਦਾਂਗੇ ਜਿਹੜੀ ਦੇਣੀ।
ਅੱਛਾ, ਇਹ ਵੀ 40 ਦੀ।
ਜਿਹੜੀ ਦੇ ਹੀ ਦੇਣੀ।
ਠੀਕ ਹੈ ਜੀ।
ਬਾਕੀ ਦੁੱਧ ਅਸੀਂ ਮਣਾ ਕੇ ਦੇਵਾਂਗੇ, ਭਾਵੇਂ ਕੋਈ ਦੋ ਟਾਈਮ ਚੋਵੇ ਆਪਣੀ।
ਤੇ ਬਾਕੀ ਆਹ ਦੇਖ ਸਕਦੇ
ਬੱਚਾ, ਬੱਚਾ ਕੂਲਾ ਹੈ ਨਾੜੂ ਨਾਲ
ਜਿਹੜਾ ਤਾਜ਼ਾ ਨਾਲ ਹੀ ਆ ਜਿਹੜਾ। ਤੇ ਇੱਕ ਜਿਹੜੀ ਆ ਜਰਸੀ ਆ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਅੱਜ ਪੰਜਵਾਂ ਛੇਵਾਂ ਦਿਨ ਜੇ ਸੂਈ ਨੂੰ।
ਇਹਦੇ ਮਗਰ ਵੱਛੀ।
ਇਹਦੇ ਮਗਰ ਵੱਛੀ।
ਇਹਦੇ ਮਗਰ ਵੱਛੀ ਆ ਜਿਹੜੀ।
ਹਾਂਜੀ। ਬਾਕੀ ਇਹ ਠੰਡੀ ਧੀਰੀ ਜਿਸ ਤਰ੍ਹਾਂ ਕੋਈ ਮਰਜ਼ੀ।
ਠੀਕ ਆ। ਤੇ ਇਹਦੇ ਠੀਕ ਹੈ ਜੀ।
ਵੈੜ ਨਾਲ ਨਾਲ ਲਾਈ ਉਸ ਵੈੜ ਦੇ ਨਾਲ।
ਵੈੜ ਤੇ ਉਹ ਵੈੜ ਜੇ ਇਕੱਠੀਆਂ 35 35 ਦੇ ਭਾਅ ਦਾ ਦੇ ਦਾਂਗੇ।
ਜੋੜਾ 70 ਦਾ। ਠੀਕ ਹੈ, ਤੇ ਇਹਦੇ ਕੋਲੋਂ ਕਿੰਨਾ ਦੁੱਧ ਤਿਆਰ ਹੈ?
ਇਹਦੇ ਕੋਲ ਦੁੱਧ 8 ਕਿਲੋ ਤਿਆਰ ਹੋਊਗਾ ਜੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
12-13 ਕਿਲੋ ਕਰ ਦੂ ਨਾਰਮਲ ਸੇਵਾ, ਜੇ ਕੋਈ ਵੱਧ ਸੇਵਾ ਵਾਲਾ ਹੋਊ, ਵੱਧ ਚਵਾ ਸਕਦਾ ਜੀ।
ਤੋਰ ਦੋ ਫਿਰ। ਬਾਕੀ ਹੈਗੀ
ਸਾਡੇ ਘਰ ਦਾ ਦੁੱਧ ਜਿਹੜੀ ਅਸੀਂ ਇਹਨਾਂ ਦੇ ਥੱਲੇ ਚੋਇਆ ਜੀ।
ਇਹ ਵੀ ਜਰਸੀ ਆ ਜਿਹੜੀ, ਹਨਾ?
ਮੋਟਰਸਾਈਕਲ ਤੇ ਆ ਰੌਲਾ ਜਿਹਾ। ਬਾਅਦ ਚ ਕਰਦੇ ਆਂ।
ਆ ਜੇ ਲੈ ਆਓ।
ਬਾਕੀ ਇਹਦੇ ਧਾਰਾਂ ਮਰਾਉਣੀਆਂ ਮਰਾ।
ਹੈ ਵੀ ਠੰਡੀ ਧੀਰੀ ਹੈ।
ਇਸ ਤਰ੍ਹਾਂ ਮੈਂ ਮਰਾ।
ਵੇਖਣ ਨੂੰ ਆ ਸਕਦਾ ਕੋਈ ਗਰਮ ਤਾਂ ਨਾ ਹੋਵੇ।
ਬਾਕੀ ਥਣ ਵੀ ਹੱਥ 'ਚ ਆਉਂਦਾ ਵਾ, ਪੂਰੀ ਚਵਾਈ ਬਣਦੀ ਆ ਜਿਹੜੀ। ਠੀਕ ਹੈ ਜੀ। ਤੇ ਬਾਕੀ ਜੇ ਕਿਸੇ ਨੇ ਕੱਲੀ ਲੈਣੀ ਹੋਵੇ?
ਕੱਲੀ ਖੜਨੀ ਹੋਵੇ ਫਿਰ 38,000 ਦੀ ਦੇ ਦਾਂਗੇ।
ਕਿੰਨੇ ਦੀ?
38 ਦੀ।
38 ਦੀ?
ਜੇ ਕੋਈ ਜੋੜਾ ਪਾਊ ਫਿਰ ਹੋਰ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ।
ਜੇ ਕੋਈ ਖੜੂਗਾ ਵੀਰ ਭਰਾ, ਹੋਰ ਮਾਣ ਤਾਣ।
ਚਲੋ ਕੋਈ ਫੋਨ ਕੋਈ ਲਾਵੇ ਇੱਕ ਵਾਰੀ, ਹਨਾ ਜੀ।
ਲਾਵੇ, ਦੇ ਦਾਂਗੇ, ਜਿੱਥੇ ਕੋਈ ਆਖੂ ਉੱਥੇ ਦੇ ਦਾਂਗੇ।
ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ ਨਾ, ਇੱਥੋਂ ਕੋਈ ਤਸੱਲੀ ਕਰਕੇ।
ਆਪਣੀ ਅਸੀਂ ਤਸੱਲੀ ਕੀਤੀ, ਕੋਈ ਆਪਣਾ ਵੀਰ
ਵੇਖ ਚਾਖ ਕੇ ਨਾ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਇੱਥੇ ਆ ਕੇ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ।